ਉੱਥੇ ਆਪਣਾ ਇੱਕ ਫਰਫਰ ਲੱਗਾ ਗੁਰਸ਼ਰਪ ਸਿੰਘ ਤੇ ਇੱਕ ਉੱਥੇ ਸਰਜੀਤ ਸਿੰਘ ਉੱਥੇ ਮੈਨੇਜਰ ਹੀ ਸਰਜੀਤ ਸਿੰਘ ਨੇ ਕੋਈ ਆਰਡਰ ਕੀਤਾ ਸੀ ਉਹ ਆਰਡਰ ਦੇ ਵਿੱਚ ਡਿਲੇ ਹੋ ਰਹੀ ਸੀ ਉਹਨੇ ਆਪਣਾ ਲੜਕੇ ਨੂੰ ਘੂਰਿਆ ਲੜਕੇ ਨੇ ਆਪਦੇ ਫਾਦਰ ਨੂੰ ਡਾਕਟਰ ਨਹੀਂ ਨਿਕਰੀ ਉਹ ਦਮਲਜੀਤ ਸਿੰਘ ਨੂੰ ਬੁਲਾ ਰਿਆ ਕਮਲਜੀਤ ਸਿੰਘ ਜਿਹੜਾ ਆਪਣਾ ਸਾਫਾ ਫੋਜੀ ਆ ਉਹ ਉੱਥੇ ਨਾਲੀ ਤੁਰਤ ਨਾਲ ਹੁਣ ਤੋਂ ਬਾਅਦ ਉਹਨੇ ਕਮਲਜੀਤ ਸਿੰਘ ਨੇ ਜਿਹੜਾ ਉੱਥੇ ਜਿਹੜਾ ਫੈਰ ਜਿਹੜਾ ਆ ਇਹ ਉਹ ਸਰਜੀਤ ਸਿੰਘ ਦੇ ਜਿਹੜੇ ਦੇ ਫੈਰ ਆ ਵੀਰ ਉਹ ਚੱਲਦਾ ਇੱਕ ਫਾਇਆ ਕੋਈ ਚਾਰ ਫਾਇਆ ਨਹੀਂ ਕੋਈ ਗੱਲ ਨਹੀਂ ਦੂਸਰੀ ਨਹੀਂ ਜਿਹੜਾ ਉਹ ਤੇ ਦਰਜ ਕਰਕੇ ਦੂਸਰੀ ਨਹੀਂ ਦੱਸ ਕੇ ਡਰੇ ਜਿਹੇ ਤੇ ਕੱਲ ਤੇ ਨਾਲ ਇੱਕ ਨਾਸਾਸਲਾ ਬਰਾਬਰ ਸਰ ਇਹ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਇੱਕ ਕਸਟਮਰ ਤੇ ਉਹਦੇ ਵਿੱਚ ਹੋਇਆ ਝਗੜਾ ਉਹਦੀ ਕੀ ਡਿਟੇਲ ਨਹੀਂ ਇਹ ਜਿਹੜਾ ਕਸਟਮਰ ਦੇ ਵਿੱਚ ਝਗੜਾ ਨਹੀਂ ਹੋਇਆ ਇਹ ਆਪਸ ਵਿੱਚ ਜਿਹੜਾ ਉੱਥੇ ਗੁਰਸਨ ਸਿੰਘ ਫਰਫਰੀ ਉੱਥੇ ਤੇ ਸਰਜੀਤ ਸਿੰਘ ਮੈਨੇਜਰੀ ਸਰਜੀਤ ਸਿੰਘ ਨੇ ਆਰਡਰ ਦਿੱਤਾ ਹੈ ਕਿ ਗੁਰਸਨ ਸਿੰਘ ਨੇ ਆਪਣੇ ਫਾਦਰ ਨੂੰ ਉੱਥੇ ਬੁਲਾਇਆ ਇਹ ਵੀ ਆਪਣਾ ਮੈਨੂੰ ਉੱਥੇ ਪਹੁੰਚਾ ਦੇ ਲੱਗਿਆ ਉਸ ਤੋਂ ਬਾਅਦ ਉਹਨੇ ਆਪਣਾ ਉੱਥੇ ਆਣ ਕੇ ਉਹ ਤੋਂ ਮੈਗਾ ਹੋਣ ਤੋਂ ਬਾਅਦ ਕਮਲਜੀਤ ਸਿੰਘ ਫੌਜੀ ਨੇ ਜਿਹੜਾ ਇਹ ਚੋਟ ਹੈ ਜਿਹੜਾ ਫਾਇਰ ਹੋ ਸਰਜੀਤ ਸਿੰਘ ਮੈਨੇਜਰੀ ਦੇ ਰਾਤ ਤੋਂ ਉਤੇ ਚੀਕਾ ਲੁੱ ਉਹਦੇ ਚ ਸਰਜੀਤ ਦੇ ਬਿਆਨ ਤੇ ਜਿਹੜਾ ਇਹ ਮਰਚਾ ਦਰਜ ਕਰਕੇ ਕਮਲਜੀਤ ਸਿੰਘ ਦੇ ਗ੍ਰੁੱਪ ਕਿ ਕਮਲਜੀਤ ਸਿੰਘ ਨੂੰ ਗ੍ਰਿਫਤ ਕਾਰ ਲੈ ਦੇ ਨਾਲ ਹੀ ਬੰਦ ਕਰ ਦਿੱਤਾ ਆਪਾਂ ਵੈਪਨ ਦਾ ਸੰਸੀਸੀ ਕੈਂਡਿਡੇਟਸ ਵੈਪਨ ਲਾਇਸੈਂਸ ਉਹਦੇ ਵਿੱਚ ਕੀ ਹੋਊਗਾ ਉਹ ਵੈਪਨ ਦਾ ਦਰਜਾ ਕਰਾਇਆ ਜਾਏ ਵੈਪਨ ਜਿਹੜਾ ਉਹਦਾ ਆਹੀ ਆਪਣਾ ਲਾਇਸੈਂਸ ਜਿਹੜਾ ਦਾ ਸਟੱਟਸ ਹੈ ਸਰਪਰ ਮਾਸਤੇ ਤੇ ਜਾਣ ਦਾ ਸੰਸੀਸੀ ਦੂਸਰੀ ਗੈਂਗ ਦੇ ਤਰ੍ਹਾਂ ਤਦ ਉਹ ਸਰ ਜਿਹੜੀ ਗੋਲੀ ਚੱਲੀ ਹੈ ਉਹ ਅੰਦਰ ਚੱਲੀ ਜਾਂ ਬਾਹਰ ਚੱਲੀ ਹੈ ਉਹ ਜਿੱਥੇ ਉਹਨਾਂ ਦਾ ਆਪਣਾ ਅੰਦਰਲੇ ਪਾਸੇ ਆਪਣਾ ਕਾਊਂਟਰ ਦੇ ਕੋਲੇ ਉਹ ਸਰਜੀ ਸੀਨੀਟੀ ਬੈਸੀ ਰਿਕਵਰ ਕੀ ਐਫਸੀ ਦੇ ਅੰਦਰ ਚੱਲੀ ਹੈ ਨਾ ਹਾਂਜੀ ਤਾਂ ਸਰ ਫਿਰ ਉਸ ਸਮੇਂ ਤੇ ਅੰਦਰ ਕਸਟਮਰ ਵੀ ਹੋਣਗੇ ਫਿਰ ਭੱਗ ਦੌੜ ਉੱਥੇ ਹੋਈ ਉਹਦੀ ਸੀਸੀਟੀਵੀ ਸਾਨੂੰ ਮਿਲ ਸਕਦੀ ਨਹੀਂ ਉਹ ਬਿਲਕੁਲ ਕਸਟਮਰ ਨਹੀਂ ਰਹੇਗੇ ਉਹ ਆਫ ਸਟੇਜ ਠੀਕ ਹੈ ਕੋਈ ਫਾਇਰ ਮਿਸ ਨਹੀਂ ਹੋਇਆ ਨਹੀਂ ਇਹ ਟੈਕੀਫਾਇਰ ਠੀਕ ਹੈ ਫਾਇਰ ਹੋਰ ਕੋਈ ਫਾਇਰ